ਅੱਜ ਦੀ ਮੀਟਿੰਗ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਅੱਜ ਸਾਰਾ ਸਿਵਲ ਪ੍ਰਸ਼ਾਸਨ ਅੱਜ ਸਾਰਾ ਪੁਲਿਸ ਦਾ ਪ੍ਰਸ਼ਾਸਨ ਸਾਰਾ ਹੈਲਥ ਡਿਪਾਰਟਮੈਂਟ ਦੇ ਸਾਰੇ ਅਧਿਕਾਰੀਗਣ ਸਾਰੇ ਅੱਜ ਦੀ ਇਸ ਮੀਟਿੰਗ ਚ ਪਾਗ ਲੈਣੇ ਆਏ ਸੀ ਉਹ ਦੂਜੇ ਪਾਸੇ ਪੋਲੀਟੀਕਲ ਕਲਾਸ ਤੋਂ ਸਾਰੇ ਜਣੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕਿਮਰ ਚੱਬੇਬਾਲ ਜੀ ਬ੍ਰਹਮਸ਼ੰਕਰ ਜਿੰਪਾ ਜੀ ਐਮਐਲਏ ਸਹਿਬਾਨ ਕਰਨਬੀਰ ਸਿੰਘ ਹੁੰਮਰ ਐਮਐਲਏ ਸਹਿਬਾਨ ਔਰ ਸਾਡੇ ਸਾਰੇ ਚੇਅਰਮੈਨ ਦਰਜਾ-ਦਰਜਾ ਹੋਰ ਸਾਰੇ ਅਧਿਕਾਰੀਗਣ ਔਰ ਨਾਲ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਹਸ਼ਿਆਰਪੁਰ ਐਸਐਸਪੀ ਹਸ਼ਿਆਰਪੁਰ ਬਹੁਤ ਹੀ ਅੱਛੇ ਢੰਗ ਦੇ ਨਾਲ ਸਾਰਾ ਡਾਟਾ ਜਿਹੜਾ ਉਹਦਾ ਐਨਲਿਸਿਸ ਹੋਇਆ ਕਿ ਪਿਛਲੇ ਲੰਬੇ ਅਰਸੇ ਤੋਂ ਯੁੱਧ ਨਸ਼ਿਆਂ ਵਿਰੋਧ ਦੇ ਅੰਦਰ ਹਸ਼ਿਆਰਪੁਰ ਡਿਸਟ੍ਰਿਕਟ ਦੇ ਅੰਦਰ ਕੀ ਕੀ ਜੜੀਆਂ ਉਹ ਗਤੀਵਿਧੀਆਂ ਕੀਤੀਆਂ ਗਈਆਂ ਜਾਂ ਕਿਸ ਤਰ੍ਹਾਂ ਓਟ ਸੈਂਟਰ ਦੇ ਅੰਦਰ ਔਰ ਜਾਂ ਕਿਸ ਤਰ੍ਹਾਂ ਜਿਹੜਾ ਐਫਆਈਆਰਾਂ ਦਰਜ ਹੋਈਆਂ ਇਹ ਪੂਰਾ ਬੇਰਵਾ ਅੱਜ ਇਸ ਦੀ ਮੀਟਿੰਗ ਚ ਹੋਇਆਗਾ ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬੜੀ ਅੱਛੀ ਮਹਮ ਜਿਹੜੀ ਆ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਵਿਰੋਧੀ ਸ਼ੁਰੂਆਤ ਕੀਤੀ ਆ ਔਰ ਉਸ ਕਮੇਟੀ ਦਾ ਕੈਬਨਟ ਕਮੇਟੀ ਦਾ ਮੈਨੂੰ ਚੇਅਰਮੈਨ ਲਾਇਆ ਗਿਆ ਮੇਰੇ ਕੋਲੇ ਪੰਜ ਡਿਸਟ੍ਰਿਕਟ ਸੀਗੇ ਕਾਫੀ ਲੰਬੇ ਅਰਸਤੋਂ ਮੀਟਿੰਗ ਵੀ ਇਹ ਪੈਂਡਿੰਗ ਪਈ ਸੀ ਪਰ ਲੇਕਿਨ ਅੱਜ ਇਹ ਬੜੀ ਅੱਛੀ ਮੀਟਿੰਗ ਹੋਈ ਹੈਗੀ ਸੋ ਹੁਸ਼ਿਆਰਪੁਰ ਦੇ ਐਸਐਸਪੀ ਸਹਿਬਾਨ ਬਹੁਤ ਹੀ ਅੱਛੇ ਢੰਗ ਨਾਲ ਕੰਮ ਕਰ ਰਹੇ ਨੇਗੇ ਡੀਸੀ ਸਹਿਬਾਨ ਅੱਛੇ ਢੰਗ ਨਾਲ ਕੰਮ ਕਰ ਰਹੇ ਨੇਗੇ 91% ਮੈਨੂੰ ਬੜਾ ਅੱਛਾ ਲੱਗਿਆ ਕਿ 91% ਕਨਵੈਕਸ਼ਨ ਰੇਟ ਆ ਰੇਟ ਆਫ ਕਨਵੈਕਸ਼ਨ ਜਿਹੜਾ ਹੁਸ਼ਿਆਰਪੁਰ ਦਾ ਉਹ ਕਾਫੀ ਹਾਈ ਆ 91% ਕਨਵਰਸ਼ਨ ਰੇਟ ਆ ਇਹਦੇ ਨਾਲ ਹੀ ਹੁਣ ਤੱਕ ਲਗਭਗ 179 ਐਫਆਈਆਰ 179 ਐਫਆਈਆਰ ਜਿਸਟ ਹੋ ਜਾਨੇ ਗੀਆਂ ਔਰ 272 271 ਜਿਹੜੇ ਪਰਸਨ ਉਹ ਰੈਸਟ ਕੀਤੇ ਗਏ ਨੇਗੇ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੇ ਸੇਫ ਸੇਫ ਪੰਜਾਬ ਮਹਿਮ ਜੜੀਆਂ ਸਰਦਾਰ ਭਗਵੰਤ ਸਿੰਘ ਮਾਝੀ ਨੇ ਸ਼ੁਰੂ ਕੀਤੀ ਸੀ ਸੇਫ ਪੰਜਾਬ ਉਹਦੇ ਅੰਦਰ ਬਹੁਤ ਹੀ ਭਰਮਾ ਹੰਗਾਰਾ ਮਿਲਿਆ ਜੈਸੇ ਮਹੀਨੇ ਦੀ ਮੈਂ ਗੱਲ ਕਰਾਂ ਤਾਂ ਲੋਕਾਂ ਵੱਲੋਂ ਦਿੱਤੀ ਇਨਫਾਰਮੇਸ਼ਨ ਦੇ ਆਧਾਰ ਦੇ ਉੱਤੇ ਜਿਹੜੀ ਲੋਕ ਇਨਵੋਲਵ ਹੋਏ ਲਗੇ ਪੀਪਲ ਆਰ ਜਿਹੜੇ ਪਿੰਡਾਂ ਦੇ ਲੋਕ ਆ ਕੇ ਇਨਵੋਲਵ ਹੋਏ ਨੇ ਉਹਨਾਂ ਤਾਂ ਮਿਲੀ ਇਨਫਰਮੇਸ਼ਨ ਦੇ ਆਧਾਰ ਤੇ 17 ਪਰਚੇ ਜਿਹੜੇ ਨੇਗੇ 17 ਐਫਆਈਆ ਰਜਿਸਟਰ ਹੋਈਆਂ ਨੇ ਕਿ ਕਾਫੀ ਵੱਡੀ ਗੱਲ ਆ ਕਿ ਲੋਕ ਚੜੇ ਲਗੇ ਔਰ ਖਾਸ ਕਰਕੇ ਜੇ ਮੈਂ ਹਸ਼ਿਆਰਪੁਰ ਦੀ ਗੱਲ ਕਰਾਂ ਲੋਕ ਆਪ ਬਹਾਰੇ ਇਸ ਮਹਿਮ ਦਾ ਸਾਥ ਦੇ ਰਹੇ ਨੇਗੇ ਲੋਕਾਂ ਨੇ ਸਾਡੀ ਸੇਫ ਨੂੰ ਸੇਫ ਪੰਜਾਬ ਮਹਿਮ ਨੂੰ ਚੁਣਿਆ ਉਹਦੇ ਰਾਹੀਂ ਐਪਲੀਕੇਸ਼ਨ ਆਇਆ ਉਹਦੇ ਰਾਹੀਂ ਜਿਹੜੀ ਆ ਆਪਣਾ ਮੋਬਾਈਲ ਦੇ ਉੱਤੇ ਇਨਫਰਮੇਸ਼ਨ ਆਈ ਵਾਟਸਐਪ ਤੇ ਇਨਫੋਰਮੇਸ਼ਨ ਆਈ ਉਸ ਇਨਫੋਰਮੇਸ਼ਨ ਨੂੰ ਜਦੋਂ ਅੱਗੇ ਜਾ ਕੇ ਇਨਵੈਸਟੀਗੇਸ਼ਨ ਕੀਤੀ ਇਨਕੁਆਰੀ ਕੀਤੀ ਉਹਦੇ ਵਿੱਚ ਜਦੋਂ ਪਤਾ ਲੱਗਿਆ ਕਿ ਹਾਂ ਇੱਥੇ ਕ੍ਰਾਈਮ ਹੋ ਰਿਹਾ ਸੋ ਬਹੁਤ ਵੱਡਾ ਮੈਂ ਸਮਝਦਾ ਪਹਿਲ ਕਦਮੀ ਜਿਹੜੀ ਆ ਉਹ ਹੁਸ਼ਿਆਰਪੁਰ ਦੇ ਲੋਕਾਂ ਨੇ ਕੀਤੀ ਆ ਇਸੇ ਤਰੀਕੇ ਜਿਹੜੀਆਂ ਸੰਪਰਕ ਮੀਟਿੰਗਾਂ ਲੱਗੀਆਂ ਹੁਸ਼ਿਆਰਪੁਰ ਦੇ ਡੀਸੀ ਸਾਹਿਬਾਨ ਵੱਲੋਂ ਐਸਐਸਪੀ ਸਾਹਿਬਾਨ ਵੱਲੋਂ ਸੰਪਰਕ ਮੀਟਿੰਗਾਂ 527 527 ਸੰਪਰਕ ਮੀਟਿੰਗਾਂ ਜਿਹੜੀਆਂ ਕੀਤੀਆਂ ਗਈਆਂ ਨੇਗੀਆਂ ਔਰ ਇਹਦੇ ਨਾਲ ਹੀ ਜਿਹੜੀਆਂ ਬੀਡੀਸੀ ਨੇਗੀਆਂ ਜਿਹੜੀਆਂ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇਗੀਆਂ 970 970 ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਔਰ 442 442 ਜਿਹੜੀਆਂ ਪੰਚਾਇਤਸ ਨੇਗੀਆਂ ਉਹਨਾਂ ਨੇ ਆਪਣੇ ਰੈਜ਼ੋਲੂਸ਼ਨ ਜਿਹੜੇ ਦੇਗੇ ਉਹ ਵੀ ਅਡਾਪਟ ਕੀਤੇ ਨੇਗੇ ਰੈਜ਼ੋਲੂਸ਼ਨ ਪਾਏ ਨੇਗੇ ਕਿ ਅਸੀਂ ਨਸ਼ੇ ਦੇ ਵਿਰੁੱਧ ਜੋ ਜੰਗ ਸਰਕਾਰ ਵੱਲੋਂ ਛੇੜੀ ਗਈ ਆ ਉਹਦੇ ਅੰਦਰ ਸਰਕਾਰ ਦਾ ਸਾਥ ਦੇਵਾਂਗੇ ਔਰ ਮੈਂ ਬੜਾ ਧੰਨਵਾਦ ਧੰਪਾ ਕਰਦਾਗਾ ਇਹਨਾਂ ਸਾਰੇ ਅਫਸਰ ਸਾਹਿਬਾਨ ਦਾ ਕਿ 18 ਇਹਨਾਂ ਨੇ ਹੌਟਸਪੌਟ ਜਿਹੜੇ 18 ਹੌਟਸਪੌਟ ਆਇਡੈਂਟੀਫਾਈ ਕੀਤੇ ਨਗੇ ਕਿ 18 ਜਗ੍ਹਾ ਦੇ ਉੱਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਜਿਹੜੀਆਂ ਡਰੱਗ ਨਾਲ ਸੰਬੰਧਿਤ ਐਕਟੀਵਿਟੀ ਹੁੰਦੀਆਂ ਨੇਗੀਆਂ ਉਹਨਾਂ ਤੇ ਲਗਾਤਾਰ ਨਿਗਰਾਨੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਰੱਖੀ ਗਈ ਆ ਔਰ ਇਸ ਤੋਂ ਬਿਨਾਂ ਜਿਹੜਾ ਇੰਟਰ ਸਟੇਟ ਖਾਸ ਕਰਕੇ ਕਿਉਂਕਿ ਹਿਮਾਚਲ ਦਾ ਕਾਫੀ ਵੱਡਾ ਹਿੱਸਾ ਜਿਹੜਾ ਉਹ ਲੱਗਦਾਗਾ ਉੱਥੋਂ ਕਾਫੀ ਸਾਰੇ ਸਮੱਗਲਿੰਗ ਹੋ ਕੇ ਆਉਂਦੀ ਸੀਗੀ ਉਹਦੇ ਉੱਤੇ ਬਹੁਤ ਵੱਡੀ ਰੋਕ ਜਿਹੜੀ ਆ ਪ੍ਰਸ਼ਾਸਨ ਵੱਲੋਂ ਲਾਈ ਗਈ ਆ ਔਰ ਦੋਨੇ ਸਟੇਟਾਂ ਦੇ ਜੁਆਇੰਟ ਆਪਰੇਸ਼ਨ ਵੀ ਕਾਫੀ ਹੋਏ ਨੇਗੇ ਹਿਮਾਚਲ ਦੀ ਪੁਲਿਸ ਦੇ ਨਾਲ ਸਾਡੀ ਹੁਸ਼ਿਆਰਪੁਰ ਦੀ ਪੁਲਿਸ ਲਗਾਤਾਰ ਆਪਰੇਸ਼ਨ ਜਿਹੜੀ ਅਸੀਂ ਕਰ ਰਹੇ ਹਾਂਗੇ ਸੋ ਮੈਂ ਸਬੰਧ ਨਾਲ ਇਸ ਮਹਿਮ ਨੂੰ ਬਹੁਤ ਪਰਮਾ ਹੰਗਾਰਾ ਜਿਹੜਾ ਹੁਸ਼ਿਆਰਪੁਰ ਚ ਮਿਲ ਰਿਹਾ ਹੈਗਾ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿਹੜਾ ਕਿ ਡਰਗ ਫ੍ਰੀ ਹੋਊਗਾ ਜਿਹੜਾ ਕਿ ਨਸ਼ਾ ਮੁਕਤ ਹੋਊਗਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਕਾਫੀ ਪੁਰਾਣੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਵੀ ਜੀਪੀ ਦੀ ਸਰਕਾਰ ਸੀ ਜਦੋਂ ਪੰਜਾਬ ਦੇ ਅੰਦਰ जे जे कर गल करिए दो हजार सत्तों लैके सतारा तक दो हज़ार सत्तों लैके सतारा तक अकाली दल तो बीजेपी की सरकार रही और पंजाब के अंदर नशियाद हड़ आया हुआ सब बहुत व्डे प्धर पर नशा तस्करी होंगी सी सो और उस तो बाद कांग्रेस पार्टी ने कैप्टन साहब ने गुटका साहब मत्थे में ला के कहा कि मैं चार हफ्ते चु नशा खत्म कर दूंगा पर लेकिन अफसोस चार हफ्ते तक ही पूरे पांच साल बीत के कांग्रेस पार्टी ने कोई कम नहीं किया तीन सालों तो ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਬਤੌਰ ਮੁੱਖ ਮੰਤਰੀ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਲੜਾਈ ਜਿਹੜੀ ਉਹ ਲੜੀ ਜਾ ਰਹੀ ਹੈ ਪਰ ਲੇਕਿਨ ਹੁਣ ਲੜਾਈ ਜਿਹੜੀ ਆ ਉਹ ਅੰਤਮ ਦੌਰ ਚਾ ਹੁਣ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਲੜਾਈ ਅੰਤਮ ਦੌਰ ਚ ਪਹੁੰਚ ਚੁੱਕੀ ਆ ਸੋ ਬਿਲਕੁਲ ਇੱਕ ਵੀ ਨਸ਼ਾ ਤਸਕਰ ਪੰਜਾਬ ਚ ਰਹਿਣ ਨਹੀਂ ਦੇਣਾ ਬੜਾ ਸਪਸ਼ਟ ਆ ਕਿ ਜਾਤਾ ਪੰਜਾਬ ਛੱਡ ਦਿਓ ਨਹੀਂ ਨਸ਼ੇ ਦਾ ਧੰਦਾ ਛੱਡ ਦਿਓ ਜੇਕਰ ਨਹੀਂ ਛੱਡੋਗੇ ਤਾਂ ਤੁਹਾਨੂੰ ਜੇਲ੍ਹ ਜਾਣਾ ਪਊਗਾ ਸੋ ਬਹੁਤ ਸਖਤ ਕਾਰਵਾਈ ਜਿਹੜੀ ਆ ਉਹਨਾਂ ਦੇ ਖਿਲਾਫ ਹੋ ਰਹੀ ਆ ਸੋ ਮੈਂ ਸਾਰੇ ਪ੍ਰਸ਼ਾਸਨ ਦਾ ਸਾਰੇ ਪੋਲੀਟੀਕਲ ਡਿਗਨਿਟਰੀਜ਼ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਰ ਇੱਕ ਗੱਲ ਦੇਖਣ ਨੂੰ ਆਈ ਉਹ ਸ਼ਾਹਪੁਰ ਦੇ ਵਿੱਚ ਜਿਹੜੀ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਇੱਕ ਘਰ ਜਿਹੜਾ ਟਾਇਆ ਗਿਆ ਉਹ ਵੀ ਉਹ ਟਾਇਆ ਗਿਆ ਜੇ ਇਲੈਗਲ ਸੀਗਾ ਨਜਾਇਜ਼ ਕਬਜ਼ਾ ਸੀ ਔਰ ਜਿਹੜੇ ਵੱਡੇ ਮੁਖਰਮੁਖੀ ਹਮਨ ਤੋਂ ਬਿਲਕੁਲ ਕਾਰਵਾਈ ਜਿਹੜੀ ਹੋ ਰਹੀ ਹੈ ਜਿੱਥੇ ਜਿੱਥੇ ਇਨਪੁਟ ਜਿਹੜੀ ਆ ਮਿਲ ਰਹੀ ਆ ਸਾਡੇ ਕੰਸਰਨਡ ਅਫਸਰ ਸਹਿਬਾਨ ਹੁਣ ਵੀ ਕਾਫੀ ਸਾਰੀਆਂ ਮੈਂ ਇਹਨਾਂ ਨੇ ਡਾਟਾ ਸ਼ੇਅਰ ਕਾਰੀਆਂ ਡੰਬਲਸ ਜਿਹੜੀਆਂ ਉਹ ਪਾਈਪ ਲਾਈਨ ਚ ਨੇਗੀਆਂ ਕਿਉਂਕਿ ਸਰਟਨ ਪ੍ਰਸੀਜਰ ਹੁੰਦਾ ਕਿ ਪ੍ਰਸੀਜਰ ਜਿਹੜਾ ਅਡਾਪਟ ਕੀਤਾ ਜਾ ਰਿਹਾਗਾ ਸੋ ਆਉਣ ਵਾਲੇ ਸਮੇਂ ਤੁਸੀਂ ਕਾਫੀ ਹੋਰ ਕਾਰਜਾਂ ਤੇਜ਼